ਹੁਣ ਲੋਕ ਕਹਿੰਦੇ ਨੇ ਵੀ ਟੋਲ ਨਹੀਂ ਹੋਣੇ ਚਾਹੀਦੇ। ਜਿਹੜਾ ਗਰੀਬ ਬੰਦਾ ਯਾਰ, ਉਹ ਤਾਂ ਵੈਸੇ ਹੀ ਟੋਲ ਨਹੀਂ ਦੇ ਰਿਹਾ, ਉਹ ਤਾਂ ਬੱਸ 'ਚ ਸਫ਼ਰ ਕਰਦਾ, ਬੱਸ ਵਾਲੇ ਨੂੰ ਉਹਦਾ ਟੋਲ ਨਹੀਂ ਪੈਣਾ, ਮੋਟਰਸਾਈਕਲ ਵਾਲੇ ਨੂੰ ਟੋਲ ਨਹੀਂ ਪੈਣਾ, ਟਰੈਕਟਰ 'ਤੇ ਜੇ ਕੋਈ ਬੰਦਾ ਆਪਦੇ ਪਰਿਵਾਰ ਨਾਲ ਜਾ ਰਿਹਾ ਉਹਨੂੰ ਟੋਲ ਨਹੀਂ ਪੈਣਾ। ਟੋਲ ਪੈਣਾ ਗੱਡੀ ਵਾਲਿਆਂ ਨੂੰ, ਗੱਡੀ ਗਰੀਬ ਬੰਦਾ ਤਾਂ ਰੱਖਦਾ ਨਹੀਂ। ਜਿਹੜਾ ਫਾਰਚੂਨਰ ਵਾਲਾ, ਜੇ ਉਹ 40 ਲੱਖ ਦੀ ਗੱਡੀ ਲੈ ਸਕਦਾ, 3000 ਦਾ ਤੇਲ ਪਵਾ ਸਕਦਾ, ਉਹਨੂੰ 300 ਰੁਪਏ ਦਾ ਟੋਲ ਕਿਉਂ ਚੁੱਭਦਾ? ਔਰ ਜੇ ਕੋਈ ਆਲਟੋ ਵਾਲਾ ਉਹਨੂੰ ਲੱਗਦਾ ਵੀ ਹੈ ਤਾਂ ਉੱਥੇ ਜਿੱਥੇ 8 ਤਰੀਕੇ ਦੀਆਂ ਕੈਟਾਗਰੀਜ਼ ਬਣੀਆਂ, 9ਵੀਂ 10ਵੀਂ ਤੁਸੀਂ ਹੋਰ ਐਡ ਕਰਾ ਲਓ, ਆਲਟੋ ਦਾ ਟੋਲ ਕਟਵਾ ਲਓ। ਬੰਦ ਕਰਾਉਣ ਵਾਲਾ ਤਾਂ ਕੋਈ ਚੱਕਰ ਨਹੀਂ ਨਾ, ਕਿਉਂਕਿ ਅਸੀਂ ਮੁਫਤਖੋਰੀ ਤੋਂ ਹੀ ਚੱਲੇ ਹੋਏ ਹਾਂ ਹਰ ਚੀਜ਼। ਹੁਣ ਇੱਕ ਵੀਡੀਓ ਬਣੀ ਪਿੱਛੇ ਜੇ, ਅਖੇ ਜੀ ਕਿ ਅਟਲ ਸੇਤੂ ਤੇ 250 ਰੁਪਏ ਟੋਲ ਲੱਗਦਾ, ਠੀਕ। ਹੁਣ ਅਟਲ ਸੇਤੂ ਕਨੈਕਟ ਕਰਦਾ ਸਾਊਥ ਬੰਬੇ ਨੂੰ। ਸਾਊਥ ਬੰਬੇ ਮਤਲਬ ਦੁਨੀਆ 'ਚ ਜੇ ਕੋਈ ਸਭ ਤੋਂ ਅਮੀਰ ਥਾਂ ਹੈ, ਸਭ ਤੋਂ ਅਮੀਰ ਲੋਕ ਦੁਨੀਆ ਦੇ ਜੇ ਕਿਤੇ ਰਹਿੰਦੇ ਨੇ, ਉਹ ਰਹਿੰਦੇ ਨੇ ਨਿਊਯਾਰਕ ਦੇ ਸੈਂਟਰਲ ਪਾਰਕ 'ਚ। ਭਾਰਤ ਦੇ ਸਭ ਤੋਂ ਅਮੀਰ ਬੰਦੇ ਨੇ, ਉਹ ਰਹਿੰਦੇ ਨੇ ਸਾਊਥ ਬੰਬੇ 'ਚ। ਸਾਊਥ ਬੰਬੇ 'ਚ ਕੌਣ ਰਹਿੰਦਾ? ਅੰਬਾਨੀ, ਅਡਾਨੀ, ਹੀਰਾਨੰਦਾਨੀ, ਲੋਢਾ ਗਰੁੱਪ ਆ, ਤੁਹਾਡੇ ਜਿੰਨੇ ਨੇ, ਜਿੰਨੇ ਇੰਡਸਟਰੀਲਿਸਟ ਨੇ, ਉਹ ਰਹਿੰਦੇ ਨੇ ਸਾਊਥ ਬੰਬੇ 'ਚ। ਸਲਮ ਹੈ ਨਹੀਂ। ਜੇ ਤੁਸੀਂ ਪਹਿਲਾਂ ਜਾਣਾ, ਜਿਵੇਂ ਪਹਿਲਾਂ ਜਾਂਦੇ ਸੀਗੇ ਲੋਕ ਵਾਸ਼ੀ ਦੇ ਥਰੂ ਜਾਂਦੇ ਸੀ, ਮੈਂ ਤੁਹਾਨੂੰ ਕੋਈ ਗੱਲ ਖੁੱਲ੍ਹ ਕੇ ਦੱਸਦਾ ਕਿਉਂਕਿ ਮੈਂ ਲੋਕਾਂ ਨੂੰ ਪਰਸਪੈਕਟਿਵ ਕਲੀਅਰ ਕਰਨਾ ਚਾਹੁੰਦਾ। ਜਿਹੜਾ ਸੀ ਲਿੰਕ ਹੈ ਉਹ 'ਤੇ 100 ਰੁਪਏ ਦਾ ਟੋਲ ਲੱਗਦਾ। ਵਾਸ਼ੀ ਵਾਲਾ ਜਿਹੜਾ ਕਰੀਕ ਹੈ, ਜੋ ਅਸੀਂ ਉਹ ਪਾਰ ਕਰਨੀ, 40 ਰੁਪਏ ਉਹ 'ਤੇ ਲੱਗਦੇ ਆ, 40 ਜਾਂ 60 ਰੁਪਏ ਲੱਗਦੇ ਆ ਗੱਡੀ ਦੇ, ਆਮ ਗੱਡੀ ਦੇ 160 ਰੁਪਏ ਟੋਲ ਹੋ ਗਿਆ। ਉਹਦੇ ਨਾਲ ਤੁਹਾਨੂੰ ਉੱਪਰ ਸਾਊਥ ਬੰਬੇ ਦੇ ਬੰਦੇ ਨੂੰ ਜੇ ਉਹਨੇ ਪੂਨੇ ਜਾਣਾ ਤਾਂ ਉਹਨੂੰ ਘੱਟੋ ਘੱਟ 1.5 2 1.75 ਘੰਟੇ ਉੱਥੇ ਲੱਗਦੇ ਆ ਬੰਬੇ ਸ਼ਹਿਰ 'ਚ। ਫਿਰ ਵਾਸੀ ਕਰੀਕ ਦਾ ਜਾਮ ਕਲੀਅਰ ਕਰਨ ਤੋਂ ਬਾਅਦ ਅੱਧਾ ਘੰਟਾ ਉਸ ਤੋਂ ਬਾਅਦ, ਔਰ ਇਹ 150 ਨੂੰ ਤੁਸੀਂ 250 ਚੋਂ ਘਟਾ ਲਓ, 100 ਰੁਪਏ ਦਾ ਫਰਕ ਪਿਆ। ਸਾਊਥ ਬੰਬੇ ਤੋਂ ਉਹ ਐਕਸਪ੍ਰੈਸ ਵੇ ਤੇ ਹੁਣ ਸਿੱਧਾ ਅੱਧੇ ਘੰਟੇ 'ਚ ਪਹੁੰਚ ਜਾਂਦਾ, ਜਿੱਥੇ ਪਹਿਲੇ ਉਹ 2.5 ਘੰਟੇ ਨੂੰ ਲੱਗਦੇ ਸੀਗੇ। ਹੁਣ ਐ ਨਹੀਂ ਹੈ ਵੀ ਰਾਹ ਇੱਕੋ ਹੀ ਹੈ ਕਿਸੇ ਨੇ ਪੂਨਾ ਜਾਣਾ ਦਾ। ਨਾਰਮਲ ਹਾਈਵੇ ਪੁਰਾਣਾ ਵੀ ਬਣਿਆ ਹੋਇਆ, ਉਹ ਤੇ 160 ਰੁਪਏ ਦਾ ਟੋਲ ਲੱਗਦਾ, ਤੁਸੀਂ ਉੱਧਰ ਹੀ ਚਲੇ ਜਾਓ, ਕਿਉਂਕਿ ਉਹ ਖੰਡਾਲਾ, ਲੋਨਾਵਲਾ ਸ਼ਹਿਰਾਂ ਦੇ ਵਿੱਚ ਦੀ ਜਾਂਦਾ। ਦੂਜਾ ਹੁਣ ਜਿਹੜਾ ਐਕਸੈਸ ਕੰਟਰੋਲ ਨਵਾਂ ਹਾਈਵੇ ਬਣਿਆ, ਉਹ ਕਿਉਂਕਿ ਲੋਕਾਂ ਦਾ ਸਮਾਂ ਬਚਾਉਂਦਾ, ਵਿਚਾਲੇ ਕੋਈ ਸ਼ਹਿਰ ਨਹੀਂ ਆਉਂਦਾ, ਉਹ ਬਾਈਪਾਸ ਬਣਿਆ ਨੇ, ਉੱਧਰ ਹੀ ਜਾਂਦਾ, ਉਹ ਤੇ 400 ਰੁਪਏ ਟੋਲ ਲੱਗਦਾ। ਕਿਸੇ ਨੇ ਪੈਸੇ ਬਚਾਉਣੇ ਆ ਭਾਈ ਦੂਜੇ ਪਾਸੇ ਦੀ ਚਲਾ ਜਾਵੇ, ਕਿਸੇ ਨੇ ਸਮਾਂ ਬਚਾਉਣਾ ਉਹ ਇੱਧਰ ਦੀ ਆ ਜੇ। ਹੁਣ ਜਿਹੜੇ ਲੋਕ ਉੱਥੇ ਰਹਿ ਰਹੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਮੈਂ ਬੰਬੇ 6 ਮਹੀਨੇ ਰਹਿ ਆਇਆ, ਮੈਂ ਤਾਂ ਉੱਥੇ ਕੋਈ ਪ੍ਰੋਟੈਸਟ ਹੁੰਦਾ ਨਹੀਂ ਦੇਖਿਆ ਅਟਲ ਸੇਤੂ ਦੇ ਖਿਲਾਫ। ਉਹਦੀਆਂ ਜਿਹੜੀਆਂ ਅਪਰੋਚ ਰੋਡਸ ਨੇ, ਠੀਕ ਆ, ਉੱਥੇ ਟੋਏ ਜ਼ਰੂਰ ਪਏ ਆ, ਉਹ ਜ਼ਰੂਰ ਖਰਾਬ ਹੈਗੀਆਂ, ਪਰ ਯਾਰ 20 ਕਿਲੋਮੀਟਰ ਦਾ ਸਮੁੰਦਰ ਤੇ ਤੁਸੀਂ ਸੜਕ ਬਣਾਤੀ, ਮੇਰੇ ਹਿਸਾਬ ਨਾਲ ਜਿਹੜਾ ਕੋਈ ਉੱਥੇ ਬੰਦਾ ਜਾਊਗਾ ਇੱਕ ਵਾਰੀ ਤਾਂ ਅਚੰਭਾ ਹੋਣਾ ਬਣਦਾ ਕਿ ਤੁਸੀਂ ਆਪ ਸੋਚੋ, ਸਮੁੰਦਰ 'ਤੇ ਸੜਕ ਬਣਾਤੀ, ਸਮੁੰਦਰ ਦੇ ਥੱਲੇ ਦੀ ਤੁਸੀਂ ਟਨਲ ਕੱਢਤੀ, ਠੀਕ ਹੈ। ਹੁਣ ਉੱਥੇ ਜਿਹੜੀ ਨਵੀਂ ਤੁਹਾਡੀ ਉਹ ਬਣ ਰਹੀ ਹੈ, ਜਿਹੜੀ ਨਵੀਂ ਕੋਸਟਲ ਰੋਡ ਬਣ ਰਹੀ ਹੈ, ਉਹ 40 ਕਿਲੋਮੀਟਰ ਸਮੁੰਦਰ 'ਤੇ ਬਣ ਰਹੀ ਹੈ ਕਿ ਬੰਬੇ ਸ਼ਹਿਰ ਦੇ ਪੈਰਲਲ ਇੱਕ ਸੜਕ ਬਣਾ ਦਿਓ, ਕਿਉਂਕਿ ਉੱਥੇ ਰਸ਼ ਬਹੁਤ ਜ਼ਿਆਦਾ। 5-7 ਕਿਲੋਮੀਟਰ ਦਾ ਸ਼ਹਿਰ ਹੈ ਬੰਬੇ, ਕੋਈ ਬਹੁਤ ਵੱਡਾ ਸ਼ਹਿਰ ਨਹੀਂ ਹੈਗਾ, ਪਰ ਉੱਥੇ ਇਹ ਹੈ ਵੀ ਇੰਚ ਇੰਚ ਦੀ ਲੜਾਈ ਹੈ। ਤੁਹਾਨੂੰ ਉੱਥੇ 90 ਸਟੋਰੀ ਵਾਲੀਆਂ ਬਿਲਡਿੰਗਸ, 60 ਵਾਲੀਆਂ ਤਾਂ ਬਹੁਤ ਆਮ ਨੇ, 50-60 ਵਾਲੀਆਂ ਬਹੁਤ ਆਮ ਹੈ, 90-100 ਸਟੋਰੀ ਵਾਲੀਆਂ ਬਿਲਡਿੰਗਸ ਤੁਹਾਨੂੰ ਉੱਥੇ ਦਿਸ ਜਾਂਦੀਆਂ। ਉੱਥੇ ਲੋਕ ਜਿਹੜੇ ਆਉਂਦੇ ਨੇ ਉਹ ਪੈਸਾ ਕਮਾਉਣ ਨੂੰ ਜ਼ਿਆਦਾ ਤਰਜੀਹ ਦਿੰਦੇ ਆ, ਠੀਕ ਹੈ, ਕਿਉਂਕਿ ਉਹ ਪੈਸਾ ਕਮਾ ਰਹੇ, ਉਹਨਾਂ ਨੂੰ ਪਤਾ ਵੀ ਖਰਚ ਵੀ ਹੋਣਾ ਹੀ ਹੈ ਉਸ ਹਿਸਾਬ ਨਾਲ। ਉੱਥੇ ਲੋਕ ਪ੍ਰੋਟੈਸਟ ਨਹੀਂ ਕਰ ਰਹੇ। ਪੰਜਾਬ ਵਾਲੇ ਖਾਮਖਾਹ ਇਹਨਾਂ ਦਾ ਢਿੱਡ ਦੁਖੀ ਜਾਂਦਾ, ਜਿਹੜੇ ਇੱਥੋਂ ਬੈਠੇ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ ਅਖੇ, ਕਿਉਂਕਿ ਇਹਨਾਂ ਨੇ ਆਪਣੀ ਚੀਜ਼ ਜਸਟੀਫਾਈ ਕਰਨੀ ਹੈ ਨਾ। ਇਹ ਆਪਣੇ ਵਾਲਿਆਂ ਨੂੰ ਰੋਕਦੇ ਨੇ ਵੀ ਅਸੀਂ ਆਪਣੇ ਵਾਲਿਆਂ ਨੂੰ ਵੀ ਰੋਕਣਾ, ਇਸ ਕਰਕੇ ਅਸੀਂ ਉਹਨਾਂ ਨੂੰ ਵੀ ਭੰਡੀਏ। ਸੋ ਇਹ ਜਿੰਨੀ ਦੇਰ ਤੱਕ ਆਪਣੀ ਸਾਈਕੀ ਹੀ ਯਾਰ ਇਮਾਨਦਾਰ ਨਹੀਂ ਹੈ ਜਾਂ ਸਿੱਧੀ ਨਹੀਂ ਹੈ, ਅਸੀਂ ਸਿੱਧੇ ਰਾਹ ਤੁਰ ਹੀ ਨਹੀਂ ਨਾ ਸਕਦੇ।
ਨਹੀਂ, ਇੱਥੇ ਇੱਕ ਜਿਹੜੇ ਪੰਜਾਬ ਦੇ ਵਿੱਚ ਤਰਕ ਦਿੱਤਾ ਜਾਂਦਾ, ਉਹ ਇਹ ਦਿੱਤਾ ਜਾਂਦਾ ਕਿ ਜਿਹੜੀਆਂ ਸੜਕਾਂ ਉਹ ਵਰਲਡ ਬੈਂਕ ਦੇ ਪੈਸੇ ਨਾਲ ਬਣ ਰਹੀਆਂ, ਉਹ ਬਣ ਰਹੀਆਂ ਕਾਰਪੋਰੇਟਸ ਲਈ ਆ। ਜਿਹੜੇ ਬਾਰਡਰ ਵੀ ਤੁਸੀਂ ਖੋਲ੍ਹਣ ਦੀ ਗੱਲ ਕੀਤੀ, ਇਹ ਵੀ ਉਦੋਂ ਤੱਕ ਬੰਦ ਹੈ। ਉਹ ਪਹਿਲਾਂ ਹੀ ਉਹ ਵੀ ਕਹਿ ਰਹੇ ਆ ਕਿ ਜਦੋਂ ਤੱਕ ਕਾਰਪੋਰੇਟਸ ਹਜੇ ਪੂਰੀ ਤਰ੍ਹਾਂ ਇਨਵੋਲਵ ਨਹੀਂ ਹੋਏ, ਸੜਕਾਂ ਬਣੀਆਂ ਨਹੀਂ। ਜਿੱਦੇ ਬਣ ਗਈਆਂ, ਉਹਨਾਂ ਨੇ ਇਹਨਾਂ ਦੇ ਰਾਹੀਂ ਵਪਾਰ ਕਰਨਾ, ਇਹਨਾਂ ਦਾ ਫਾਇਦਾ। ਉਹ ਕਹਿੰਦੇ ਆਮ ਲੋਕਾਂ ਨੂੰ ਕੀ, ਆਮ ਲੋਕਾਂ ਨੇ ਤਾਂ ਪਹਿਲਾਂ ਵੀ ਜਾਈ ਜਾਂਦੇ ਸੀ, ਸੜਕਾਂ ਬਣਨੀਆਂ ਚਾਹੀਦੀਆਂ, ਪਰ ਆਮ ਲੋਕ ਤਾਂ ਪਹਿਲਾਂ ਸੜਕਾਂ ਤੇ, ਇਹ ਤਾਂ ਸਭ ਕੁਝ ਉਹਨਾਂ ਲਈ ਬਣ ਰਿਹਾ। ਨਾਲ ਸਾਡੀ ਜਿਹੜੀ ਉਪਜਾਊ ਭੂਮੀ ਆ ਉਹ ਵੀ ਖਤਮ ਹੋ ਰਹੀ ਹੈ, ਜਿਹੜੀ ਸਾਡੀ ਜ਼ਰਖੇਜ਼ ਭੂਮੀ ਆ ਉਹ ਵੀ ਖਤਮ ਹੋ ਰਹੀ ਹੈ। ਨਾਲ ਹੀ ਜਿਵੇਂ ਭਾਰਤਮਾਲਾ ਵਰਗੀ ਪ੍ਰੋਜੈਕਟ ਹੈ, ਇਹ ਤਾਂ ਕੰਧਾਂ ਕੱਢੀਆਂ ਜਾ ਰਹੀਆਂ, ਕੱਲ੍ਹ ਨੂੰ ਹੜ੍ਹ ਆਏ, ਇੱਕ ਪਾਸੇ ਪਾਣੀ ਖੜ੍ਹਾ ਰਹਿਣਾ, ਦੂਜੇ ਪਾਸੇ ਜਾਣਾ ਹੀ ਨਹੀਂ। ਮਤਲਬ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਉਹ ਇਹ ਵੀ ਇੱਕ ਤਰਕ ਦੇ ਰਹੇ ਆ।
ਦੇਖੋ, ਹੁਣ ਗੱਲ ਉਹੀ ਹੈ, ਇਹ ਗੱਲਾਂ ਕੌਣ ਲੋਕ ਕਰ ਰਹੇ ਆ? ਸਭ ਤੋਂ ਪਹਿਲੀ ਗੱਲ ਕਿ ਆਮ ਸ਼ਹਿਰੀ, ਆਮ ਵਪਾਰੀ ਇਹ ਗੱਲ ਕਰ ਰਿਹਾ? ਜਵਾਬ ਹੈ ਨਹੀਂ। ਬੇਸਿਕਲੀ ਇਹ ਗੱਲਾਂ ਜਿਹੜੀਆਂ ਹਾਰਡ ਲਾਈਨ ਕਾਮਰੇਡ ਔਰ ਹਾਰਡ ਲਾਈਨ ਪੰਥਕ ਧਿਰਾਂ ਉਹ ਕਰ ਰਹੀਆਂ। ਮੈਨੂੰ ਇਹ ਲੱਗਦਾ ਕਿ ਕਾਮਰੇਡ ਨੁਕਤਾਚੀਨੀ ਕਰਨ 'ਚ ਬਾਹਲਾ ਵਿਸ਼ਵਾਸ ਰੱਖਦੇ ਆ। ਸਾਰੀ ਦੁਨੀਆ 'ਚ ਤਿੰਨ ਚਾਰ ਮੁਲਕਾਂ 'ਚ ਇਹਨਾਂ ਦੇ ਹਿਸਾਬ ਨਾਲ ਸਰਕਾਰਾਂ ਹੈਗੀਆਂ ਨਾ, ਚੀਨ ਹੋ ਗਿਆ, ਰਸ਼ੀਆ ਹੋ ਗਿਆ, ਵੱਡੇ ਮੁਲਕ ਹੋ ਗਏ, ਕਿਊਬਾ ਛੋਟਾ ਮੁਲਕ ਹੋ ਗਿਆ, ਇਹਨਾਂ ਦੀ ਸਰਕਾਰਾਂ ਹੈਗੀਆਂ। ਕੀ ਚੀਨ 'ਚ ਇਹ ਫ੍ਰੀ ਵੇਜ਼ ਨਹੀਂ ਬਣ ਰਹੇ? ਕਿ ਰਸ਼ੀਆ 'ਚ ਫ੍ਰੀ ਵੇਜ਼ ਨਹੀਂ ਬਣ ਰਹੇ? ਹਰ ਮੁਲਕ 'ਚ ਬਣ ਰਹੇ ਆ। ਇੱਥੋਂ ਦੀ ਵੀ ਲੋੜ ਆ। ਲੋੜ ਕਿਵੇਂ ਹੈ ਕਿ ਜੇ ਇੱਥੋਂ ਜਿਹੜਾ ਹੁਣ ਤੁਹਾਡੇ ਫਰੇਟ ਕੋਰੀਡੋਰ ਬਣ ਰਿਹਾ, ਫੋਰ ਐਗਜ਼ਾਮਪਲ ਜਿਹੜਾ ਰੇਲਵੇ ਦਾ ਫਰੇਟ ਕੋਰੀਡੋਰ ਆ ਜਿੱਥੇ ਡਬਲ ਡੈਕਰ ਟ੍ਰੇਨਸ ਜਾਣੀ ਹੈ ਲੁਧਿਆਣੇ 'ਚ, ਕਿਉਂਕਿ ਥੋੜ੍ਹੀ ਬਹੁਤ ਹੌਜ਼ਰੀ ਦੀ ਇੰਡਸਟਰੀ ਬਚੀ ਹੋਈ ਹੈ ਹਾਲੇ, ਜਲੰਧਰ 'ਚ ਥੋੜ੍ਹੀ ਬਹੁਤ ਸਪੋਰਟਸ ਗੁੱਡਸ ਦੀ ਇੰਡਸਟਰੀ ਬਚੀ ਹੋਈ ਹੈ, ਉਹਨਾਂ ਨੇ ਜੇ ਕੋਈ ਸਸਤਾ ਭੇਜਣਾ ਤਾਂ ਫਿਲਹਾਲ ਉਹ ਸਿਰਫ ਰੇਲਵੇ ਉਹਨਾਂ ਕੋਲ ਆਪਸ਼ਨ ਹੈ। ਰੇਲਵੇ 'ਚ ਤੁਹਾਨੂੰ ਟਾਈਮ ਬਹੁਤ ਜ਼ਿਆਦਾ ਲੱਗਦਾ, ਤੁਹਾਡਾ ਵੇਟਿੰਗ ਪੀਰੀਅਡ ਬਹੁਤ ਜ਼ਿਆਦਾ, ਇਸ ਕਰਕੇ ਤੁਹਾਨੂੰ ਐਕਸੈਸ ਕੰਟਰੋਲਡ ਹਾਈਵੇਜ਼ ਬਣ ਰਹੇ ਹੈ। ਜਿਹੜੇ ਐਕਸੈਸ ਕੰਟਰੋਲਡ ਹਾਈਵੇਜ਼ ਨੇ, ਪਹਿਲੀ ਗੱਲ ਉਹ ਤੇ ਟੂ ਵੀਲਰ ਅਲਾਊਡ ਹੈ ਨਹੀਂ, ਉਹਦੇ ਤੇ ਟਰੈਕਟਰ ਅਲਾਊਡ ਹੈ ਨਹੀਂ, ਉਹ 'ਤੇ ਸਿਰਫ ਗੱਡੀਆਂ ਔਰ ਟਰੱਕ ਚੱਲ ਸਕਦੇ ਆ, ਬੱਸਾਂ ਉਹ 'ਤੇ ਨਹੀਂ ਜਾਂਦੀਆਂ। ਟਰੱਕਾਂ 'ਚ ਵੀ ਸਮਾਨ ਢੋਆ ਢਵਾਈ ਹੋਣਾ। ਮੇਰੀ ਤਾਂ ਭਾਈ ਗੱਲ ਹੀ ਇਹ ਹੋ ਰਹੀ ਹੈ ਨਾ ਵੀ ਕਿਉਂ ਕਾਰਪੋਰੇਟਾਂ ਨੂੰ ਇੰਨਾ ਤੁਸੀਂ ਕਰ ਰਹੇ ਹੋ? ਆਪਣਾ ਆਪ ਨੂੰ ਐਮਪਾਵਰ ਕਰੋ, ਵਿਜ਼ਨ ਵੱਡੀ ਕਰੋ ਨਾ ਆਪਣੀ, ਕਿ ਤੁਸੀਂ ਆਪ ਕੋਈ ਛੋਟਾ ਮੈਨੂਫੈਕਚਰਿੰਗ ਯੂਨਿਟ ਕਿਉਂ ਨਹੀਂ ਲਾ ਲੈਂਦੇ? ਐਗਜ਼ਾਮਪਲ ਹੈ, ਫੋਰ ਐਗਜ਼ਾਮਪਲ ਟ੍ਰੋਪੀਕਾਨਾ ਵਾਲੇ ਆ ਜਿਹੜਾ ਜੂਸ ਬਣਾਉਂਦੇ ਨੇ, ਇਹ ਸਾਰਾ ਜਿਹੜਾ ਜੂਸ ਹੈ ਲੋਕਲ ਵੈਂਡਰਸ ਤੋਂ ਪ੍ਰੋਕਿਉਰ ਕਰਦੇ ਆ ਜਿਹੜੇ ਮਹਾਰਾਸ਼ਟਰ ਜਾਂ ਕਰਨਾਟਕਾ 'ਚ ਬੈਠੇ ਆ। ਡਾਬਰ ਹਨੀ ਵਾਲੇ ਨੇ, ਇਹ ਕੋਈ ਮਧੂਮੱਖੀਆਂ ਆਪ ਪਾਲ ਰਹੇ ਲੋਕਾਂ ਤੋਂ। ਜਿਹੜੇ ਛੋਟੇ ਵੈਂਡਰ ਨੇ ਵੈਸਟਰਨ ਯੂਪੀ ਵਾਲੇ, ਜਿਹੜਾ ਉਹ ਆਮ ਦੇ ਬਾਗਾਂ ਦੀ ਜਿਹੜੀ ਬੈਲਟ ਆ, ਉੱਥੇ ਇਹਨਾਂ ਨੇ ਛੋਟੇ ਛੋਟੇ ਬੀ ਹਾਈਵਸ ਵਾਲੇ ਜਿਹੜੇ ਮਧੂਮੱਖੀ ਪਾਲਣ ਵਾਲੇ ਹੁੰਦੇ ਆ, ਇਹ ਸ਼ੁਰੂ ਕੀਤੇ। ਪੰਜਾਬ 'ਚ ਅੱਜ ਤੋਂ 15-20 ਸਾਲ ਪਹਿਲਾਂ ਇਹ ਧੰਦੇ ਲੋਕ ਕਰ ਰਹੇ ਸੀ ਨਾ, ਉਹ ਤਾਂ ਲੋਕਾਂ ਨੇ ਪਿੱਟ ਸਿਆਪੇ ਕਰ ਕਰਕੇ ਲੋਕਾਂ ਨੂੰ ਦੂਜੇ ਰਾਹ ਪਾਇਆ ਕਿ ਯਾਰ ਇਹ ਤਾਂ ਚੱਲ ਹੀ ਨਹੀਂ ਸਕਦਾ। ਲੋਕ ਕਹਿੰਦੇ ਨੇ ਕਾਰਪੋਰੇਟ ਨਾਲ ਮਤਲਬ ਚੀਜ਼ਾਂ ਖਰਾਬ ਹੁੰਦੀਆਂ। ਜਿਹੜਾ ਦੇਖੋ, ਕੈਪੀਟਲਿਜ਼ਮ 'ਚ ਇਹ ਹੈ ਕਿ ਜਿਹੜੇ ਬੰਦੇ 'ਚ ਟੈਲੈਂਟ ਹੈ ਨਾ, ਉਹਨੇ ਐਂਡ 'ਚ ਜਿੱਤਣਾ ਹੀ ਜਿੱਤਣਾ। For example, Indian film industry ਲੈ ਲਓ, ਫੋਰ ਐਗਜ਼ਾਮਪਲ ਵਾਰਨਰ ਬ੍ਰਦਰਸ ਦੁਨੀਆ ਦੀ ਸਭ ਤੋਂ ਵੱਡੀ ਕੰਪਨੀ, ਜਾਂ ਤੁਹਾਡਾ ਆ ਜਿਹੜੇ ਹੋਰ ਅਮਰੀਕਨ 21st sanctuary Fox ਜਿਹੜੇ ਨੇ, ਇਹਨਾਂ ਨੇ ਇੰਡੀਆ 'ਚ ਆ ਕੇ ਵੱਡੀਆਂ ਮਲਟੀ ਸਟਾਰਰ ਫਿਲਮਾਂ ਬਣਾਈਆਂ ਸੀ, ਜਿਹਦੇ 'ਚ ਸੀਗੀ ਸਾਂਵਰੀਆ, ਚਾਂਦਨੀ ਚੌਕ ਟੂ ਚਾਈਨਾ, ਠੀਕ ਆ। ਵੱਡੇ ਸਟਾਰ ਲੈ ਕੇ, ਵੱਡੇ ਡਾਇਰੈਕਟਰ ਲੈ ਕੇ ਫਿਲਮਾਂ ਬਣਾਈਆਂ। ਪਰ ਐਂਡ 'ਚ ਕਿਉਂਕਿ ਅਨੁਰਾਗ ਕਸ਼ਯਪ ਇੱਕ ਤਰੀਕੇ ਦੀ ਫਿਲਮ ਬਣਾ ਰਿਹਾ ਸੀ ਜਾਂ ਵਿਸ਼ਾਲ ਭਾਰਦਵਾਜ ਇੱਕ ਤਰੀਕੇ ਦੀ ਫਿਲਮ ਬਣਾ ਰਿਹਾ ਸੀ, ਜਾਂ ਜਿਹੜਾ ਆ ਤੁਹਾਡਾ ਯਸ਼ ਰਾਜ ਸਟੂਡੀਓ ਆ, ਅਦਿੱਤਿਆ ਚੋਪੜਾ, ਇਹ ਇੱਕ ਚੰਗੀਆਂ ਫਿਲਮਾਂ ਬਣਾ ਰਿਹਾ ਸੀ। 2-3 ਸਾਲ ਇਹਨਾਂ ਦਾ ਕੰਪੀਟੀਸ਼ਨ ਹੋਇਆ, ਪਰ ਐਂਡ 'ਚ ਕਿਉਂਕਿ ਉਹਨਾਂ ਕੋਲ ਚੰਗਾ ਕੰਟੈਂਟ ਨਹੀਂ ਸੀ, ਉਹਨਾਂ ਨੇ ਹਜ਼ਾਰਾਂ ਕਰੋੜ ਰੁਪਏ ਫੂਕੇ, ਉਸ ਤੋਂ ਬਾਅਦ ਉਹਨੇ ਆਪਦਾ ਬੰਦ ਕੀਤਾ ਤੇ ਤੁਰ ਗਏ। ਇਹ ਲੋਕ ਜਿੱਤ ਗਏ। ਪੰਜਾਬ ਦੀ ਇੰਡਸਟਰੀ 'ਚ ਆਇਆ ਐਰੋਸ ਸੀਗਾ ਫੋਰ ਐਗਜ਼ਾਮਪਲ, ਜਾਂ ਸ਼ੇਮਾਰੂ ਸੀਗਾ, ਉਹ ਆਇਆ ਨਾ ਪੰਜਾਬ 'ਚ, ਉਹਨੇ ਵੀ ਆਪਦੀ ਲੈਵਲ ਦੀ ਫਿਲਮਾਂ ਬਣਾਈਆਂ, ਪਰ ਕਿਉਂਕਿ ਪੰਜਾਬ 'ਚ ਗਿੱਪੀ ਗਰੇਵਾਲ ਦੀ ਫਿਲਮ ਜਾਂ ਅਮਰਿੰਦਰ ਗਿੱਲ ਦੀਆਂ ਜਿਹੜੀਆਂ ਫਿਲਮਾਂ ਸੀਗੀਆਂ, ਉਹਨਾਂ ਦਾ ਕੰਟੈਂਟ ਬੈਟਰ ਸੀਗਾ, ਦਿਲਜੀਤ ਦੀਆਂ ਫਿਲਮਾਂ ਦਾ ਕੰਟੈਂਟ ਬੈਟਰ ਸੀਗਾ, ਉਹ ਚੱਲ ਗਏ। ਐਰੋਸ ਨੂੰ ਜਿਹੜੀ ਦੁਕਾਨ ਇਕੱਠੀ ਕਰਨੀ ਪਈ, ਉਹ ਵੀ ਨਿਕਲ ਗਿਆ। ਪੰਜਾਬ 'ਚ ਜਿਹੜੇ ਜ਼ਿਆਦਾ ਟੈਲੈਂਟਡ ਧਰਤੀ ਨਾਲ ਜੁੜੇ ਲੋਕ ਸੀਗੇ, ਜਿਨ੍ਹਾਂ ਦਾ ਕੰਟੈਂਟ ਬੈਟਰ ਸੀ, ਉਹਨਾਂ ਦੀ ਫਿਲਮਾਂ ਚੱਲਣ ਲੱਗ ਗਈਆਂ। ਆ ਇੱਕ ਉਹ ਹੈ ਤੁਹਾਡਾ ਨੋਕੀਆ ਫੋਨ ਆਇਆ ਸੀਗਾ ਜਾਪਾਨੀਆਂ ਨੇ, ਉਹ ਓਵਰ ਕੌਨਫੀਡੈਂਟ ਇੰਨੇ ਹੋ ਗਏ ਕਿ ਉਹਨਾਂ ਨੇ ਆਪਣੇ ਨੂੰ ਰੀਇਨਵੈਂਟ ਨਹੀਂ ਕੀਤਾ, ਇਸ ਕਰਕੇ ਉਹ ਮਰੇ ਆ। ਜਿਹੜਾ ਜਦੋਂ ਐਂਡਰੋਇਡ ਜਾਂ ਸੈਮਸੰਗ ਆਇਆ, ਉਹ ਕਿਉਂਕਿ ਜਿਨ੍ਹਾਂ ਕੋਲ ਟੈਲੈਂਟ ਸੀਗਾ ਉਹ ਜਿੱਤੇ ਆ। ਸੇਮ ਚੀਜ਼ ਪੰਜਾਬ 'ਚ ਕਿ ਜਦੋਂ ਤੁਸੀਂ ਐਂਟਰਪ੍ਰੈਨਿਓਰ ਬਣਨਾ ਤਾਂ ਪੰਜਾਬ ਸਰਕਾਰ ਤਿਆਰ, ਚਲੋ ਇਸ ਚੀਜ਼ ਨੇ, ਇਹ ਸਰਕਾਰ ਨੇ ਕੰਮ ਇਹ ਚੰਗਾ ਕੀਤਾ ਕਿ ਜਿਹੜੀ ਉਹ ਸੀਗੀ ਨਾ ਸੀਡ ਕੈਪੀਟਲਿਜ਼ਮ ਵਾਲੀ ਜਿਹੜੀ ਚੀਜ਼ ਹੈ, ਸੀਡ ਇਨਵੈਸਟਮੈਂਟ ਹੈ, ਵੀ ਤੁਸੀਂ ਜੇ 3 ਲੱਖ ਲੈਣਾ ਸਰਕਾਰ ਤੋਂ, 5 ਲੱਖ ਲੈਣਾ, 10 ਲੱਖ ਲੈਣਾ ਆਪਣਾ ਧੰਦਾ ਸ਼ੁਰੂ ਕਰਨ ਲਈ, ਤਾਂ ਤੁਹਾਡੇ ਕੋਲ ਚੰਡੀਗੜ੍ਹ 'ਚ ਉਹ ਜਿਹੜਾ ਇਹਨਾਂ ਕਾਲਕਟ ਭਵਨ 'ਚ ਦਫ਼ਤਰ ਖੋਲ੍ਹਿਆ, ਇੱਕ ਉਹ ਚੰਗਾ ਕੰਮ ਹੀ ਕੀਤਾ ਹੋਇਆ। ਤੁਸੀਂ ਆਪਣੀ ਪ੍ਰੋਜੈਕਟ ਰਿਪੋਰਟ ਲੈ ਕੇ ਜਾਓ, ਜੇ ਤੁਹਾਡੀ ਰਿਪੋਰਟ ਇੰਪਰੂਵ ਹੁੰਦੀ ਹੈ, ਮਤਲਬ ਉਹ ਅਪਰੂਵ ਹੋ ਜਾਂਦੀ ਹੈ ਉੱਥੇ, ਤਾਂ ਤੁਹਾਨੂੰ ਸਰਕਾਰ ਗ੍ਰਾਂਟ ਦਿੰਦੀ ਹੈ ਆਪਣਾ ਕੰਮ ਸ਼ੁਰੂ ਕਰਨ ਲਈ। ਤੁਹਾਡਾ ਕੰਮ ਸ਼ੁਰੂ ਹੁੰਦਾ ਤਾਂ ਟਾਈਮਲੀ ਤੁਹਾਨੂੰ ਹੋਰ ਇਨਵੈਸਟਰ ਆ ਕੇ ਪੈਸਾ ਦਿੰਦੇ ਆ ਤਾਂ ਕਿ ਤੁਹਾਡਾ ਕੰਮ ਵੱਧ ਸਕੇ। ਤੁਸੀਂ ਉਹਨਾਂ ਨੂੰ ਆਪਣੀ ਪ੍ਰੋਜੈਕਸ਼ਨਸ ਦਿਖਾਣੀ ਹੈ, ਆਪਣਾ ਬੈਲੈਂਸ ਸ਼ੀਟ ਦਿਖਾਉਣੀ ਹੈ, ਤੁਸੀਂ ਗਾਂਹ ਤੁਰ ਸਕਦੇ ਹੋ। ਪਰ ਗੱਲ ਇਹ ਹੈ ਨਾ ਵੀ ਆਪਾਂ ਇਸ ਚੀਜ਼ ਵਾਲੇ ਪਾਸੇ ਤਿਆਰ ਤੇ ਹੋਈਏ।
ਦੁਨੀਆ ਸਾਨੂੰ ਓਪਰਚੁਨਿਟੀਜ਼ ਦੇ ਰਹੀ ਹੈ। ਜੇ ਅਸੀਂ ਤਿਆਰ ਨਹੀਂ ਹੋਵਾਂਗੇ ਤਾਂ ਕਾਰਪੋਰੇਟ ਕਰਨਗੇ। ਜੇ ਅਸੀਂ ਕਾਰਪੋਰੇਟ ਨੂੰ ਰੋਕਣਾ ਤਾਂ ਸਾਨੂੰ, ਮੈਂ ਜਿਵੇਂ ਤੁਹਾਨੂੰ ਤੇਲੰਗਾਨਾ ਦਾ ਐਗਜ਼ਾਮਪਲ ਦਿੱਤਾ, ਉੱਥੇ ਕਾਰਪੋਰੇਟ ਹੈਲਪ ਕਰਨ ਲਈ ਆ ਰਿਹਾ, ਕਾਰਪੋਰੇਟ ਖਾਣ ਨਹੀਂ ਆ ਰਿਹਾ। ਜਿਹੜੀ ਤੇਲੰਗਾਨਾ ਦੀ ਸਰਕਾਰ ਹੈ, KCR ਦੀ ਸਰਕਾਰ ਜਿਹੜੀ ਸੀਗੀ, ਜਿਹੜੀ ਇਹ ਪ੍ਰੋਜੈਕਟ ਲੈ ਕੇ ਆਈ ਸੀ ਵੀ ਪਿੰਡਾਂ ਦੀਆਂ ਕਾਰਪੋਰੇਸ਼ਨਸ ਤੈਅ ਕਰਨਗੀਆਂ, ਜਿਹੜੀ ਲੋਕਲ ਉੱਥੋਂ ਦੀ ਇੰਡਸਟਰੀ ਹੋਊਗੀ, ਵੀ ਅਸੀਂ ਕਿਹੜੀ ਫਸਲ ਲਾਈਏ ਸੋ that ਉਹ ਫਸਲ ਚੱਕੇ। ਉਹਨਾਂ ਨੂੰ ਜਿਹੜੀ ਚੀਜ਼ ਦੀ ਘਾਟ ਪਊਗੀ, ਜਦੋਂ ਪੈਸੇ ਦੀ ਕਮੀ ਆਊਗੀ, ਪਹਿਲਾਂ ਉਹ ਕਾਰਪੋਰੇਸ਼ਨ ਆਪਦੀ ਸੇਵਿੰਗ ਵਿੱਚੋਂ ਕੰਸੋਰਸ਼ੀਅਮ ਬਣਾਉਣਗੀਆਂ, ਉਹਦੇ ਪੈਸੇ ਆਉਣਗੇ, ਫਿਰ ਕੁਝ ਪੈਸੇ ਬੈਂਕ ਰਾਹੀਂ ਸਰਕਾਰ ਦੇਊਗੀ, ਕੁਝ ਪੈਸੇ ਜਿਹੜਾ ਵੱਡਾ ਕਾਰਪੋਰੇਟ ਇਨਵੋਲਵ ਹੋਊਗਾ। ਆਫਟਰ ਆਲ ਉਹਦੀ ਢੋਆ ਢਵਾਈ, ਉਹਦਾ ਲੌਜਿਸਟਿਕਸ ਵੀ ਚਾਹੀਦਾ ਹੋਊਗਾ ਨਾ। ਤੁਸੀਂ ਅੱਜ ਦੀ ਡੇਟ 'ਚ ਬਲਿੰਕਿਟ ਹੈ ਜਿਹੜਾ, ਉਹਦੀ ਮਾਰਕੀਟ Amazon ਨਾਲੋਂ ਵੱਡੀ ਹੋਣ ਤੇ ਹੈ। ਹੁਣ ਇੱਕ ਤੁਹਾਨੂੰ ਚਲੋ ਇੱਕ ਡੇਟਾ ਸ਼ੇਅਰ ਕਰਦਾ, ਕਹਿੰਦੇ ਵੀ ਇੰਡੀਆ 140 ਕਰੋੜ ਦੀ ਮਾਰਕੀਟ ਹੈ, ਜਾਂ ਇੱਕ ਮਿਸਕਨਸੈਪਸ਼ਨ ਹੈ, ਇੰਡੀਆ 140 ਕਰੋੜ ਦੀ ਮਾਰਕੀਟ ਨਹੀਂ ਹੈਗਾ। ਇਹ 'ਚ ਤਿੰਨ ਕੈਟਾਗਰੀਜ਼ ਨੇ। ਇੱਕ ਉਹ ਕੈਟਾਗਰੀ ਹੈ ਜਿਹੜੀ ਮਹੀਨੇ ਇੱਕ ਦਾ 1.25 ਲੱਖ ਰੁਪਏ ਜਾਂ ਉਸ ਤੋਂ ਵੱਧ ਕਮਾਉਂਦੀ ਹੈ। ਤੁਹਾਡੀ ਜੇ ਸਾਲਾਨਾ ਇਨਕਮ 15 ਲੱਖ ਹੈ ਤਾਂ ਤੁਸੀਂ ਕੈਟਾਗਰੀ 1 ਚ ਆਉਂਦੇ ਹੋ। ਇਹ ਉਹ ਕੈਟਾਗਰੀ ਹੈ ਜਿਹੜੇ ਬੰਦੇ ਬੈਂਗਲੌਰ, ਪੂਨਾ, ਬੰਬੇ, ਦਿੱਲੀ, ਗੁਹਾਟੀ ਵਰਗੇ ਸ਼ਹਿਰਾਂ 'ਚ ਬੈਠੇ ਆ, MNCs 'ਚ ਕੰਮ ਕਰਦੇ ਆ, ਜਾਂ ਤਾਂ ਵੱਡੀ ਕੋਈ ਸੌਫਟਵੇਅਰ ਇੰਜੀਨੀਅਰ ਹੈ ਜਾਂ ਕੋਈ ਬਿਜ਼ਨਸਮੈਨ ਹੈ, ਜਿਨ੍ਹਾਂ ਦੀ ਆਮਦਨ ਜ਼ਿਆਦਾ, ਉਹ ਤੁਹਾਡੀਆਂ ਜਿੰਨੀਆਂ ਵੱਡੀਆਂ ਵੈਬਸਾਈਟਸ ਨੇ ਉੱਥੋਂ ਖਰੀਦਦਾਰੀ ਕਰਦੇ ਆ, ਜਿਹਦੇ ਕਰਕੇ ਸਭ ਤੋਂ ਜ਼ਿਆਦਾ ਬਿਜ਼ਨਸ ਜਨਰੇਟ ਹੁੰਦਾ। ਤੀਸਰੀ ਕੈਟਾਗਰੀ ਜਿਹੜੀ ਸਭ ਤੋਂ ਵੱਡੀ ਹੈ ਗਿਣਤੀ 'ਚ, ਉਹ ਹੈਗੀ ਹੈ ਜਿਹੜੇ ਬਿਲਕੁਲ ਗਰੀਬ ਲੋਕ ਨੇ, ਕਿ ਜਿਨ੍ਹਾਂ ਦੀ ਸਾਲਾਨਾ ਆਮਦਨ 5 ਲੱਖ ਰੁਪਏ ਤੋਂ ਘੱਟ ਹੈ। ਉਹ ਲੋਕ ਸੋਸ਼ਲ ਮੀਡੀਆ ਤੇ ਜਾਂ ਜਿਹੜੀ ਆਪਣੀਆਂ ਆਹ ਵਾਲੀਆਂ ਵੈਬਸਾਈਟਸ ਨੇ Amazon ਜਾਂ ਇਹਨਾਂ ਤੋਂ ਕੋਈ ਉਹ ਖਰੀਦਦਾਰੀ ਨਹੀਂ ਕਰ ਸਕਦੇ, ਉਹਨਾਂ ਦੀ ਹੈਂਡ ਟੂ ਮਾਊਥ ਹੈ। ਸਰਕਾਰ ਉਹਨਾਂ ਨੂੰ ਉਹਦੇ ਨਾਲ ਜਿਹੜੀਆਂ ਫ੍ਰੀ ਦੀਆਂ ਜਿਹੜੀਆਂ ਉਹ ਹੁੰਦੀਆਂ, ਫੀਸ ਮਾਫੀ ਹੋ ਗਈ ਜਾਂ ਹਸਪਤਾਲਾਂ 'ਚ ਮੁਫਤ ਦਵਾਈਆਂ ਹੋ ਗਈਆਂ ਜਾਂ ਉਹਨਾਂ ਦਾ ਬੇਸਿਕ ਆਟਾ ਦਾਲ ਹੋ ਗਿਆ, ਉਹ ਦੇ ਕੇ ਸਪੋਰਟ ਕਰਦੀਆਂ ਨੇ, ਜਿਹਦੇ ਕਰਕੇ ਉਹ ਇੱਕ ਸਰਵਾਈਵਲ ਲੈਵਲ ਤੋਂ ਉੱਪਰ। ਦੂਸਰੀ ਕੈਟਾਗਰੀ ਆ ਜਾਂਦੀ ਹੈ ਕਿ ਜਿਨ੍ਹਾਂ ਦੀ ਆਮਦਨ 5 ਲੱਖ ਤੋਂ ਲੈ ਕੇ 5 ਲੱਖ ਤੋਂ ਜ਼ਿਆਦਾ ਪਰ 15 ਲੱਖ ਤੋਂ ਘੱਟ, ਉਹ ਕੈਟਾਗਰੀ ਹੈ ਕਿ ਜਿਹੜਾ ਮੇਸਨ ਹੋ ਗਿਆ ਜਾਂ ਤੁਹਾਡਾ ਡਰਾਈਵਰ ਹੋ ਗਿਆ, ਇਸ ਤਰੀਕੇ ਦੀਆਂ ਜੌਬਸ ਕਰਦੇ ਆ, ਔਡ ਜੌਬਸ ਕਰਦੇ ਆ, ਉਹ ਥੋੜ੍ਹੀ ਥੋੜ੍ਹਾ ਮਤਲਬ ਖਰਚ ਕਰਦੇ ਆ, ਛੋਟੇ ਛੋਟੀਆਂ ਚੀਜ਼ਾਂ ਖਰੀਦਦੇ ਨੇ ਔਨਲਾਈਨ ਵੀ ਜਾਂ ਵੱਡੇ ਜਿਹੜੇ ਸਟੋਰ ਖੁੱਲ੍ਹਦੇ ਨੇ ਉਹਨਾਂ ਤੋਂ ਵੀ। ਉਹ ਉੱਥੋਂ ਕੰਪਨੀਆਂ ਨੂੰ ਬਚਦੇ 2-2 ਰੁਪਈਏ। ਜਿਹੜੀ ਇਹ ਕੈਟਾਗਰੀ ਹੈ, ਇਹ ਜਿਹੜੀ ਫਸਟ ਕੈਟਾਗਰੀ ਹੈ ਉਹਦੇ ਹੈਗੇ 2.5-3 ਕਰੋੜ ਘਰ ਇੰਡੀਆ 'ਚ, ਤਕਰੀਬਨ ਬਣੇ 12 ਤੋਂ 15 ਕਰੋੜ ਬੰਦੇ। ਜਿਹੜੀ ਸਭ ਤੋਂ ਹੇਠਲੀ ਕੈਟਾਗਰੀ ਹੈ ਇਹਦੇ ਹੈਗੇ ਆ ਕੋਈ ਤਕਰੀਬਨ 20 ਕਰੋੜ ਘਰ, ਜਿਹੜੇ ਕਿ ਬਣਦੇ ਆ ਤਕਰੀਬਨ 80-85 ਕਰੋੜ, ਜਿਹਨੂੰ ਕਿ ਸਰਕਾਰ ਵੀ ਕਲੇਮ ਕਰਦੀ ਹੈ ਵੀ ਅਸੀਂ ਮੁਫਤ ਅਨਾਜ ਦੇ ਰਹੇ ਹਾਂ। ਜਿਹੜੀ ਵਿਚਾਲੜੀ ਕੈਟਾਗਰੀ ਹੈ ਇਹਦੇ ਬਣਦੇ ਤਕਰੀਬਨ 7 ਕਰੋੜ ਘਰ, ਜਿਨ੍ਹਾਂ ਦੀ ਕੈਟਾਗਰੀ ਆਉਂਦੀ, ਜਿਹਨਾਂ ਦੀ ਗਿਣਤੀ ਆਉਂਦੀ 28 ਕਰੋੜ ਲੋਕ। ਸੋ ਬੇਸਿਕਲੀ ਹੁਣ ਪੰਜਾਬ 'ਚ ਕੀ ਹੋ ਰਿਹਾ ਕਿ ਉੱਪਰਲੀ ਕੈਟਾਗਰੀ ਲੋਕ ਘਟ ਰਹੇ ਆ, ਵਿਚਾਲੜੀ ਕੈਟਾਗਰੀ ਦੀ ਗਿਣਤੀ ਵੱਧ ਰਹੀ ਹੈ ਔਰ ਥੱਲੇ ਵਾਲਿਆਂ ਦੀ ਜਿੰਨੀ ਪਹਿਲਾਂ ਸੀ ਉਨੀ ਹੀ ਬਣੀ ਹੋਈ ਹੈ। ਪਰ ਹੁਣ ਹੋਇਆ ਇਹ ਹੈ ਕਿ ਜਿਹੜਾ ਪਿੰਡ ਦਾ ਪਹਿਲਾਂ ਸਭ ਤੋਂ ਗਰੀਬ ਬੰਦਾ ਹੁੰਦਾ ਸੀਗਾ, ਉਹਦਾ ਖਰਚ ਜ਼ਿਆਦਾ ਹੁੰਦਾ ਸੀ, ਕਿਉਂਕਿ ਉਹਨੂੰ ਹਰ ਚੀਜ਼ ਮੁੱਲ ਲੈਣੀ ਪੈਂਦੀ ਸੀ, ਠੀਕ ਹੈ, ਦੁੱਧ ਤੋਂ ਲੈ ਕੇ ਕਣਕ ਤੋਂ ਲੈ ਕੇ ਹਰ ਚੀਜ਼। ਜਦੋਂ ਸੀਰੀ ਸਿਸਟਮ ਟੁੱਟਿਆ, ਉਹਦਾ ਲੱਕ ਜਮਾਂ ਬਿਲਕੁਲ ਟੁੱਟ ਗਿਆ, ਉਹ ਬਿਲਕੁਲ ਉਸ ਹੋਰ ਗਰੀਬ ਦਾ ਗਰੀਬ ਹੋ ਰਿਹਾ ਸੀਗਾ। ਹੁਣ ਇਹ ਹੋ ਰਿਹਾ ਕਿ ਸਰਕਾਰ ਦੀਆਂ ਯੋਜਨਾਵਾਂ ਕਰਕੇ ਪਿਛਲੇ 12-15 ਸਾਲਾਂ 'ਚ ਉਹਦੀ ਸੇਵਿੰਗ ਵਧੀ ਹੈ, ਕਿਉਂਕਿ ਉਹਦਾ ਕੁਛ ਜਿਹੜੇ ਉਹਦੇ ਬੁਨਿਆਦੀ ਖਰਚੇ ਸੀਗੇ ਉਹ ਘੱਟ ਗਏ। ਉਹਦੇ ਕੋਲ ਵੀ ਹੁਣ ਮੋਬਾਈਲ ਫੋਨ ਆ ਗਿਆ, ਉਹਦੇ ਕੋਲ ਵੀ ਇਨਫੋਰਮੇਸ਼ਨ ਇਕੁਅਲੀ ਪਹੁੰਚਣ ਲੱਗ ਗਈ। ਜਿਹੜਾ ਜ਼ਗੀਰਦਾਰ ਸੀਗਾ ਪਿੰਡ ਦਾ, ਜਿਹੜੀ ਚੜ੍ਹਤ ਹੁੰਦੀ ਸੀ, ਹੁਣ ਉਹਦੀ ਢਲਾਣ ਵੱਲ ਨੂੰ ਹੈ, ਠੀਕ ਹੈ। ਜਦੋਂ ਹੁਣ ਇਹਨਾਂ ਦੋਨਾਂ ਕਲਾਸਿਸ ਦਾ ਕਲੈਸ਼ ਹੋ ਰਿਹਾ, ਤਾਂ ਉਹਦੇ 'ਚ ਉਹ ਸਥਿਤੀ ਪੈਦਾ ਹੋ ਰਹੀ ਹੈ, ਉਹ ਹਾਲਾਤ ਪੈਦਾ ਹੋ ਰਹੇ ਨੇ ਜਿਹੜੀ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਜਿੱਥੇ ਲੋਕ ਭੜਕਾਉਣ ਤੱਕ ਜਾਂਦੇ ਆ, because ਇਹ ਦੋ ਕੈਟਾਗਰੀਜ਼ ਨੇ ਜਿਨ੍ਹਾਂ ਕੋਲ ਕੰਪੈਰੀਟਿਵਲੀ ਜ਼ਿਆਦਾ ਟਾਈਮ ਹੁੰਦਾ, ਠੀਕ ਹੈ। ਮਤਲਬ ਜਿਹੜੀ ਵਰਕਿੰਗ ਕਲਾਸ ਹੈ, ਹੁਣ ਜਿਹੜਾ ਬੰਦਾ 8 ਘੰਟੇ ਦੀ ਜੋਬ ਕਰਦਾ, ਦਿਨ 'ਚ 2 ਘੰਟੇ ਟਰੈਵਲ ਕਰਦਾ, ਹਫ਼ਤੇ 'ਚ 6 ਦਿਨ ਕੰਮ 'ਤੇ ਜਾਂਦਾ, ਉਹਦੇ ਕੋਲ ਦਿਨ ਦੇ 10 ਘੰਟੇ, ਹਫ਼ਤੇ ਦੇ 60 ਘੰਟੇ ਉਹ ਆਪਣੇ ਕੰਮ ਨੂੰ ਦੇ ਰਿਹਾ, ਤਾਂ ਉਹ ਨੇਤਾਗਿਰੀ ਨੂੰ ਜਾਂ ਸਿਆਸਤ ਵੱਲ ਓਨਾ ਟਾਈਮ ਨਹੀਂ ਨਾ ਦੇ ਸਕਦਾ, ਬਜਾਏ ਕਿ ਜਿਹੜੇ ਬਾਕੀ ਦੋਨੋਂ ਤਬਕੇ ਦੇ ਸਕਦੇ ਆ। ਹੁਣ ਬਜਾਏ ਕਿ ਅਸੀਂ ਇਸ ਚੀਜ਼ ਨੂੰ ਇਕਨੋਮਿਕਲ ਪਰਸਪੈਕਟਿਵ ਨਾਲ ਸਮਝੀਏ, ਪੰਜਾਬ ਦੇ ਜਿਹੜੇ ਭਵਿੱਖ ਦੇ ਹੱਲ ਆ ਉਹ ਇਸ ਹਿਸਾਬ ਨਾਲ ਤਿਆਰ ਕਰੀਏ, ਅਸੀਂ ਦੂਜੇ ਪਾਸੇ ਹੋ ਜਾਂਦੇ ਹਾਂ ਕਿ ਜਿਹਦੇ ਨਾਲ ਲੋਕਾਂ ਨੂੰ ਭੜਕਾਇਆ ਜਾ ਸਕੇ, ਛੇਤੀ ਇਕੱਠ ਕੀਤੇ ਜਾ ਸਕਣ ਔਰ ਤੜਕੀਆਂ ਤੜਕੀਆਂ ਗੱਲਾਂ ਕੀਤੀਆਂ ਜਾ ਸਕਣ। ਕੱਲ੍ਹ ਜਿਵੇਂ ਪਾਣੀ ਵਾਲਾ ਮੋਰਚਾ ਸੀਗਾ, ਉੱਥੇ ਗੱਲ ਕੀ ਹੋਣ ਲੱਗ ਗਈ, ਅਖੇ ਖਾਲਸਾ ਰਾਜ ਆਏਗਾ, ਠੀਕ ਹੈ। ਜਦੋਂ ਤੁਸੀਂ ਪਾਣੀ ਦੇ ਮੋਰਚੇ ਦੀ ਗੱਲ ਕਰ ਰਹੇ ਹੋ, ਇਹ ਪੋਲਿਊਸ਼ਨ ਬਹੁਤ ਸੀਰੀਅਸ ਇਸ਼ੂ ਹੈ, ਇਹ ਐਡਰੈਸ ਹੋਣਾ ਚਾਹੀਦਾ, ਪਰ ਇਹਨੂੰ ਹੱਲ ਕਰਾਉਣ ਦਾ ਉਹ ਤਰੀਕਾ ਨਹੀਂ ਹੈ ਜੋ ਤਰੀਕਾ ਅਸੀਂ ਭੀੜ ਤੰਤਰ ਵੱਲ ਆਪਣੇ ਸਮਾਜ ਨੂੰ ਲੈ ਕੇ ਜਾ ਰਹੇ ਹਾਂ, ਵੀ ਹਰੇਕ ਚੀਜ਼ 'ਤੇ ਤੁਸੀਂ ਲੋਕਾਂ ਨੂੰ ਉਕਸਾਉਣ ਲੱਗ ਜਾਓ, ਵੱਡੇ ਇਕੱਠ ਕਰ ਲਓ ਔਰ ਉਹਦੇ ਸਿਰ 'ਤੇ ਫਿਰ ਤੁਸੀਂ ਦੂਜਿਆਂ ਨੂੰ ਦਬਕਾਉਣ ਲੱਗ ਜਾਓ ਜਾਂ ਸਰਕਾਰ ਨੂੰ ਕਹਿੰਦੇ ਹੋ ਸਰਕਾਰ ਇਹ ਅਸੀਂ ਸੁੱਟ ਲਾਂਗੇ, ਉਹਦੇ ਨਾਲ ਅਸੀਂ ਐਨਾਰਕੀ ਵੱਲ ਜਾ ਰਹੇ ਹਾਂ। ਉੱਦਾਂ ਤੋਂ ਸਾਨੂੰ ਬਚਣ ਦੀ ਲੋੜ ਹੈ।
ਬਚਣ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ ਦੱਤ ਸਾਹਿਬ ਤੁਹਾਡਾ, ਤੁਸੀਂ ਸਮਾਂ ਦਿੱਤਾ, ਇੰਨੀ ਦੂਰੋਂ ਆਏ ਇੱਥੇ।
ਜੀ, ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਜੀ।
ਰੱਬ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ।
ਜੀ।